ਸਟੋਰੀ ਸੁਣ ਕੇ ਤੁਸੀਂ ਹੈਰਾਨ ਪਰੇਸ਼ਾਨ ਰਹਿ ਜਾਓਗੇ। ਉਹ ਸਰਕਾਰਾਂ ਤਾਂ ਦਾਅਵੇ ਕਰਦੀਆਂ ਨੇ ਕਿ ਡਿਜੀਟਲ ਇੰਡੀਆ ਏ, ਇੱਥੇ ਕਿਸੇ ਨਾਲ ਕੋਈ ਫਰਾਡ ਨਹੀਂ ਹੁੰਦਾ, ਪਰ ਫਰਾਡ ਇੱਕ ਦੇਸ਼ ਦੇ ਜਵਾਨ ਦੇ ਨਾਲ ਹੀ ਹੋਇਆ ਏ, ਲੱਖਾਂ ਦਾ ਫਰਾਡ ਹੋਇਆ ਏ।
ਇੱਕ ਫੌਜੀ ਹੋਣ ਦੇ ਨਾਤੇ ਔਰ ਕਾਰਗਿਲ ਦੀ ਵਾਰ ਲੜੀ ਹੋਵੇ, ਅਸੀਂ ਆਪਣੇ ਇਨਸਾਫ ਵਾਸਤੇ ਦਰ ਦਰ ਭਟਕੀਏ ਤਾਂ ਬੜੀ ਸ਼ਰਮਨਾਕ ਗੱਲ ਆ।
ਦਰ ਦਰ ਭਟਕਣਾ ਪੈ ਰਿਹਾ ਜੀ?
ਦਰ ਦਰ ਭਟਕਣਾ ਪੈ ਰਿਹਾ ਜੀ।
ਇੱਕ ਫੌਜੀ ਜਵਾਨ ਨੂੰ।
ਮੈਂ ਜੀ ਜਦੋਂ ਪੈਨਸ਼ਨ ਆਉਣ ਤੋਂ ਬਾਅਦ ਜੋ ਸਾਨੂੰ ਸਰਕਾਰੀ ਫੰਡ ਅਲਾਟ ਹੁੰਦੇ ਨੇ, ਉਹ ਕੁਛ ਆਪਣੇ ਨਿੱਜੀ ਬਚਤ ਕਰਕੇ ਇੱਕ ਅਵਤਾਰ ਸਿੰਘ ਨਾਂ ਦੇ ਸ਼ਖਸ ਤੋਂ ਪਲਾਟ ਲੈਣਾ ਜੀ, ਹਰਨਾਮ ਨਗਰ ਤਲਾਣੀਆਂ ਵਿਖੇ, ਫਤਿਹਗੜ੍ਹ ਸਾਹਿਬ ਜੀ।
ਜੀ।
ਚਲੋ ਪਲਾਟ ਲੈ ਲੈਂਦੇ ਹਾਂ ਜੀ ਅਸੀਂ, ਰਜਿਸਟਰੀ ਹੋ ਜਾਂਦੀ ਆ। ਕੁਛ ਸਮਾਂ ਪਾ ਕੇ ਅਸੀਂ ਇਸ ਮੰਤਵ ਦੇ ਨਾਲ ਗਏ ਉੱਥੇ ਕਿ ਅਸੀਂ ਆਪਣੀ ਉਸਾਰੀ ਕੁਛ ਕਰੀਏ। ਉੱਥੇ ਕੀ ਦੇਖਦੇ ਹਾਂ ਜਾ ਕੇ ਕਿ ਇੱਕ ਬੰਦਾ ਹੋਰ ਖੜ੍ਹਾ ਹੁੰਦਾ, ਕਹਿੰਦਾ ਇਹ ਤਾਂ ਪਲਾਟ ਮੇਰਾ। ਤਹਿਸੀਲਦਾਰ ਕਿੱਡਾ ਇਹਦੇ ਵਿੱਚ ਅਨਸਰੇਬਲ ਬੰਦਾ ਹੋਣ ਦੇ ਨਾਤੇ ਔਰ ਸਾਡੇ ਨਾਮ ਦੀ ਰਜਿਸਟਰੀ ਕਿਸੇ ਹੋਰ ਨੂੰ 400 420 ਦੇ ਵਿੱਚ ਕਰਵਾ ਲੈਂਦੇ ਆ ਬੰਦੇ ਪੈਸੇ ਦੇ।
ਸੰਨ ਦੀ ਗੱਲ ਹੈ ਜੀ ਇਹ?
ਇਹ ਸੰਨ 2016 ਦੀ ਗੱਲ ਹੈ ਜੀ।
2016 ਦੀ?
ਹਾਂਜੀ।
ਪਰ ਹੁਣ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੀ, ਉਹ ਕਹਿੰਦੇ ਜਿਨ੍ਹਾਂ ਨੇ ਪਹਿਲਾਂ ਇਦਾਂ ਦੀਆਂ ਧੋਖਾਧੜੀਆਂ ਕਰੀਆਂ ਨੇ, ਫਰਾਡ ਕੀਤੇ ਨੇ, ਉਹਨਾਂ ਨੂੰ ਖੂੰਜੇ ਲਾਇਆ ਜਾ ਰਿਹਾ, ਉਹਨਾਂ ਨੂੰ ਬਣਦੀਆਂ ਸਜ਼ਾਵਾਂ ਮਿਲ ਰਹੀਆਂ ਨੇ। ਹੁਣ ਤਾਂ ਫਿਰ ਸਲਾਖਾਂ ਦੇ ਪਿੱਛੇ ਹੋਊਗਾ ਉਹ ਸ਼ਖਸ।
ਬਿਲਕੁਲ ਨਹੀਂ ਜੀ, ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅਸੀਂ ਨਹੀਂ ਮੰਨਦੇ। ਅਸੀਂ ਕਹਿੰਦੇ ਹਾਂ ਆਮ ਆਦਮੀ ਸਰਕਾਰ ਫੇਲ ਹੈ ਇਸ ਕੰਮ ਦੇ ਵਿੱਚ।
ਫੇਲ ਹੈ ਜੀ?
ਬਿਲਕੁਲ ਜੀ।
ਉਹ ਤਾਂ ਦਾਅਵੇ ਕਰ ਰਹੇ ਨੇ ਜੀ, ਕਹਿੰਦੇ ਜੀ ਕੋਈ ਧੋਖਾਧੜੀ ਵਾਲੇ ਨੂੰ ਅਸੀਂ ਬਖਸ਼ਦੇ ਨਹੀਂ, ਉਹਨਾਂ ਨੇ ਤਾਂ ਮੰਤਰੀ ਤੱਕ ਚੱਕ ਕੇ ਅੰਦਰ ਕਰਤੇ ਜੀ।
ਅਸੀਂ ਟਿਵਾਣਾ ਸਾਹਿਬ ਆਮ ਆਦਮੀ ਪਾਰਟੀ ਦੇ ਆਫੀਸਰ ਸਾਹਿਬਾਨ, ਡੀਸੀ ਸਾਹਿਬਾਨ, ਐਸਐਸਪੀ ਸਾਹਿਬਾਨ ਸਭ ਦੇ ਜਾ ਕੇ ਅਸੀਂ ਕੁੰਡੇ ਖੜਕਾ ਚੁੱਕੇ ਹਾਂ ਕਿ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ।
ਬੰਦਾ ਮੰਨ ਰਿਹਾ ਜੀ ਬਈ ਇਹ ਗਲਤੀ ਹੋਈ ਹੈ?
ਬਿਲਕੁਲ ਬੰਦਾ ਮੰਨ ਰਿਹਾ ਜੀ। ਨਵਾਬ ਅਲੀ ਨਾਮ ਦਾ ਸ਼ਖਸ ਆ ਜਿਹੜਾ ਕਹਿੰਦਾ ਪੈਸੇ ਦਿਵਾਉਣ ਦਾ ਮੈਂ ਜ਼ਿੰਮੇਵਾਰ ਹਾਂ, ਮੈਂ ਤੁਹਾਨੂੰ ਪੈਸੇ ਦੇਵਾਂਗਾ, ਤੁਸੀਂ ਪਲਾਟਾਂ ਦੀ ਗੱਲ ਛੱਡੋ, ਤੁਹਾਨੂੰ ਪੈਸੇ ਵਾਪਸ ਕਰਾਂਗਾ। ਮੰਨਦੇ ਹਾਂ, ਡੀਐਸਪੀ ਦੇ ਅੰਡਰ ਫੈਸਲੇ ਹੋਏ ਨੇ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ? ਉਹ ਕਹਿੰਦੇ ਨਵਾਬ ਅਲੀ ਸਾਹਿਬ ਨੇ ਜ਼ਿੰਮੇਵਾਰੀ ਲਿੱਤੀ ਸੀਗੀ, ਪਰ ਸਾਡਾ ਮਸਲਾ ਹੱਲ ਨਹੀਂ ਹੋ ਰਿਹਾ।
ਭਰਾ ਜੀ, ਮੇਰੀ ਗੱਲ ਸੁਣੋ, ਇੱਕ ਬੇਨਤੀ ਆ ਵੀਰ ਨੂੰ।
ਹਾਂਜੀ ਹਾਂਜੀ।
ਤੇ ਕੋਈ ਇਹ ਆਪਾਂ ਇਹਦੇ ਨਾਲ ਖੜੇ ਆ, ਸਾਡਾ ਭਰਾ ਇਹ ਵੱਡਾ, ਅਸੀਂ ਸਤਿਕਾਰ ਕਰਦੇ ਆ ਇਹਨਾਂ ਦਾ ਮਨੋਂ ਪੂਰਾ।
ਠੀਕ ਹੈ ਜੀ, ਠੀਕ ਹੈ।
ਤੇ ਇਹਨਾਂ ਦਾ ਕੰਮ ਵੀ ਕਰਾਵਾਂਗੇ ਆਪਾਂ।
ਗ੍ਰਹਿ ਵਿਭਾਗ ਤਾਂ ਖੁਦ ਭਗਵੰਤ ਮਾਨ ਸਾਹਿਬ ਦੇ ਅੰਡਰ ਹੈ ਜੀ, ਸਾਰਾ ਕੰਮ ਉਹ ਆਪ ਦੇਖਦੇ ਨੇ, ਫੇਰ ਵੀ ਅਫਸਰ ਇਦਾਂ ਦੇ ਕੰਮ ਕਰੀ ਜਾਂਦੇ ਨੇ।
ਫਿਰ ਹੋਮ ਸੈਕਟਰੀ ਨੇ ਭਗਵੰਤ ਮਾਨ ਨੂੰ ਕੀ ਰਿਪੋਰਟ ਦਿੱਤੀ ਵੀ ਮੇਰੇ ਕੋਲ ਇਦਾਂ ਕਰਕੇ ਬਲਜਿੰਦਰ ਸਿੰਘ ਧਨੋਆ ਸਾਹਿਬ ਦੀ ਮੇਲ ਆਈ ਆ, ਉਹਨਾਂ ਨੂੰ ਇਹ ਦਿੱਕਤ ਦੇ ਵਿੱਚ ਨੇ। ਫਿਰ ਉਹਨਾਂ ਨੇ ਕੀ ਉਹਦਾ ਉਹ ਨਿਚੋੜ ਕੱਢਿਆ, ਦੱਸੇ ਮੈਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਰਜਿੰਦਰਗੜ੍ਹ ਵਿਖੇ ਪਹੁੰਚੇ ਹਾਂ, ਜਿੱਥੇ ਇੱਕ ਕਾਰਗਿਲ ਫਾਈਟਰ ਫੌਜੀ ਜਵਾਨ ਦੇ ਨਾਲ ਧੋਖਾ ਹੁੰਦਾ ਏ, ਧੋਖਾ ਵੀ ਲੱਖਾਂ ਦਾ। ਸਾਰੀ ਸਟੋਰੀ ਸੁਣ ਕੇ ਤੁਸੀਂ ਹੈਰਾਨ ਪਰੇਸ਼ਾਨ ਰਹਿ ਜਾਓਗੇ। ਉਹ ਸਰਕਾਰਾਂ ਤਾਂ ਦਾਅਵੇ ਕਰਦੀਆਂ ਨੇ ਕਿ ਡਿਜੀਟਲ ਇੰਡੀਆ ਏ, ਇੱਥੇ ਕਿਸੇ ਨਾਲ ਕੋਈ ਫਰਾਡ ਨਹੀਂ ਹੁੰਦਾ, ਪਰ ਫਰਾਡ ਇੱਕ ਦੇਸ਼ ਦੇ ਜਵਾਨ ਦੇ ਨਾਲ ਹੀ ਹੋਇਆ ਏ, ਲੱਖਾਂ ਦਾ ਫਰਾਡ ਹੋਇਆ ਏ।
ਸਰਦਾਰ ਬਲਜਿੰਦਰ ਸਿੰਘ ਨੇ, ਕਾਰਗਿਲ ਫਾਈਟਰ ਨੇ, ਗੱਲ ਕਰਦੇ ਹਾਂ। ਹਾਂਜੀ ਬਲਜਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਿਵਾਣਾ ਸਾਹਿਬ, ਮੈਂ ਫੌਜ ਦੇ ਵਿੱਚ 18 ਸਾਲ ਨੌਕਰੀ ਕੀਤੀ ਆ। 99 ਦੇ ਵਿੱਚ ਅਸੀਂ ਕਾਰਗਿਲ ਦੇ ਵਿੱਚ ਸੀਗੇ ਤੇ ਜਿਹਦੇ ਵਿੱਚ ਇੱਕ ਅਫਸਰ, 4 JCO, 30 other ਜਵਾਨ ਜੋ ਸ਼ਹਾਦਤ ਦਾ ਜਾਮ ਪੀ ਗਏ, ਉਸ ਟੁਕੜੀ ਦਾ ਹਿੱਸਾ ਹੈ।
ਅੱਛਾ ਜੀ।
ਅਸੀਂ ਟਿਵਾਣਾ ਸਾਹਿਬ ਦੇਖੋ, ਇੱਕ ਫੌਜੀ ਹੋਣ ਦੇ ਨਾਤੇ ਔਰ ਕਾਰਗਿਲ ਦੀ ਵਾਰ ਲੜੀ ਹੋਵੇ, ਅਸੀਂ ਆਪਣੇ ਇਨਸਾਫ ਵਾਸਤੇ ਦਰ ਦਰ ਭਟਕੀਏ ਤਾਂ ਬੜੀ ਸ਼ਰਮਨਾਕ ਗੱਲ ਆ।
ਦਰ ਦਰ ਭਟਕਣਾ ਪੈ ਰਿਹਾ ਜੀ?
ਦਰ ਦਰ ਭਟਕਣਾ ਪੈ ਰਿਹਾ ਜੀ।
ਇੱਕ ਫੌਜੀ ਜਵਾਨ ਨੂੰ?
ਇੱਕ ਫੌਜੀ ਨਾਤੇ ਜੀ। ਮੈਂ DC ਸਾਹਿਬ ਨੂੰ ਐਪਲੀਕੇਸ਼ਨ ਦਿੱਤੀ, ਉਹਨਾਂ ਨੇ SDM ਨੂੰ ਮਾਰਕ ਕੀਤੀ, SDM Bassi Pathana, SDM Fatehgarh Sahib, ਕੋਈ ਜਵਾਬ ਨਹੀਂ, ਕੋਈ ਅਨਸਰੇਬਲ ਨਹੀਂ ਬੰਦਾ। ਤਿੰਨ ਵਾਰ ਮੈਂ SSP Fatehgarh ਸਾਹਿਬ ਕੋਲ ਜਾ ਆਇਆ, ਜਿਹੜਾ ਇੱਕ DSP ਨੂੰ ਮਾਰਕ ਕਰਕੇ DSP ਦੇ ਮੌਜੂਦਗੀ ਦੇ ਵਿੱਚ ਇੱਕ ਨਵਾਬ ਅਲੀ ਸ਼ਖਸ ਨਾਮ ਦਾ ਬੰਦਾ ਹੈ ਸਰਹੰਦ ਬਾੜੇ ਤੋਂ, ਉਹ ਅਵਤਾਰ ਸਿੰਘ ਦਾ ਪੱਖ ਲੈਂਦੇ ਹੋਏ ਸਾਡਾ ਫੈਸਲਾ ਕਰਾਉਂਦਾ ਕਿ ਪੈਸੇ ਦਵਾਉਣ ਦਾ ਮੈਂ ਜ਼ਿੰਮੇਵਾਰ ਹਾਂ। ਅੱਜ ਤੱਕ ਮੈਨੂੰ ਇੱਕ ਵੀ ਪੈਸਾ ਨਹੀਂ ਮਿਲਿਆ। ਦੇਖੋ, 2012 ਤੋਂ ਲੈ ਕੇ ਹੁਣ ਤੱਕ ਇੱਕ 16 ਲੱਖ ਰੁਪਏ ਦੀ ਕਿੱਡੀ ਵੱਡੀ ਰਕਮ।
ਕਿੱਦਾਂ ਤੁਹਾਡੇ ਨਾਲ ਠੱਗੀ ਕਿੱਦਾਂ ਹੁੰਦੀ ਹੈ ਜੀ? ਆਪਾਂ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ ਇਹ ਸਮਝਾ ਦਈਏ, ਕਿਉਂਕਿ ਸਰਕਾਰੇ ਦੁਆਰੇ ਵੀ ਇਹ ਵੀਡੀਓ ਆ ਜਿਹੜੀ ਪਹੁੰਚਣੀ ਆ, ਜਿਹਦਾ ਅਸਰ ਹੋਵੇ, ਉਹਨਾਂ ਨੂੰ ਪਤਾ ਲੱਗ ਜੇ ਕਿ ਤੁਹਾਡੇ ਨਾਲ ਫਰਾਡ ਕਿੱਦਾਂ ਹੋਇਆ। ਗੱਲ ਕੀ ਹੈ ਜੀ ਸਾਰੀ?
ਮੈਂ ਜੀ ਜਦੋਂ ਪੈਨਸ਼ਨ ਆਉਣ ਤੋਂ ਬਾਅਦ ਜੋ ਸਾਨੂੰ ਸਰਕਾਰੀ ਫੰਡ ਅਲਾਟ ਹੁੰਦੇ ਨੇ, ਉਹ ਕੁਛ ਆਪਣੀ ਨਿੱਜੀ ਬਚਤ ਕਰਕੇ ਇੱਕ ਅਵਤਾਰ ਸਿੰਘ ਨਾਂ ਦੇ ਸ਼ਖਸ ਤੋਂ ਪਲਾਟ ਲੈਣਾ ਜੀ, ਹਰਨਾਮ ਨਗਰ ਤਲਾਣੀਆਂ ਵਿਖੇ, ਫਤਿਹਗੜ੍ਹ ਸਾਹਿਬ ਜੀ।
ਜੀ।
ਚਲੋ ਪਲਾਟ ਲੈ ਲੈਂਦੇ ਹਾਂ ਜੀ ਅਸੀਂ, ਰਜਿਸਟਰੀ ਹੋ ਜਾਂਦੀ ਆ। ਕੁਛ ਸਮਾਂ ਪਾ ਕੇ ਅਸੀਂ ਇਸ ਮੰਤਵ ਦੇ ਨਾਲ ਗਏ ਉੱਥੇ ਕਿ ਅਸੀਂ ਆਪਣੀ ਉਸਾਰੀ ਕੁਛ ਕਰੀਏ। ਉੱਥੇ ਕੀ ਦੇਖਦੇ ਹਾਂ ਜਾ ਕੇ ਕਿ ਇੱਕ ਬੰਦਾ ਹੋਰ ਖੜ੍ਹਾ ਹੁੰਦਾ, ਕਹਿੰਦਾ ਇਹ ਤਾਂ ਪਲਾਟ ਮੇਰਾ।
ਰਜਿਸਟਰੀ ਤੇ ਇੰਤਕਾਲ ਹੋਣ ਤੋਂ ਬਾਅਦ ਹੋਰ ਬੰਦੇ ਦਾ ਪਲਾਟ ਹੋ ਗਿਆ ਜੀ ਉਹ?
ਹਾਂਜੀ, ਰਜਿਸਟਰੀ ਦੇਖੋ ਵੀ ਇੱਕ ਤਹਿਸੀਲਦਾਰ ਕਿੱਡਾ ਇਹਦੇ ਵਿੱਚ ਅਨਸਰੇਬਲ ਬੰਦਾ ਹੋਣ ਦੇ ਨਾਤੇ ਔਰ ਸਾਡੇ ਨਾਮ ਦੀ ਰਜਿਸਟਰੀ ਕਿਸੇ ਹੋਰ ਨੂੰ 400 420 ਦੇ ਵਿੱਚ ਕਰਵਾ ਲੈਂਦੇ ਆ ਬੰਦੇ ਪੈਸੇ ਦੇ ਕੇ।
ਕਿਹੜੇ ਸੰਨ ਦੀ ਗੱਲ ਹੈ ਜੀ ਇਹ?
ਇਹ ਸੰਨ 2016 ਦੀ ਗੱਲ ਹੈ ਜੀ।
2016 ਦੀ?
ਹਾਂਜੀ।
ਪਰ ਹੁਣ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜੀ। ਉਹ ਕਹਿੰਦੇ ਜਿਨ੍ਹਾਂ ਨੇ ਪਹਿਲਾਂ ਇਦਾਂ ਦੀਆਂ ਧੋਖਾਧੜੀਆਂ ਕਰੀਆਂ ਨੇ, ਫਰਾਡ ਕੀਤੇ ਨੇ, ਉਹਨਾਂ ਨੂੰ ਖੂੰਜੇ ਲਾਇਆ ਜਾ ਰਿਹਾ, ਉਹਨਾਂ ਨੂੰ ਬਣਦੀਆਂ ਸਜ਼ਾਵਾਂ ਮਿਲ ਰਹੀਆਂ ਨੇ। ਹੁਣ ਤਾਂ ਫਿਰ ਸਲਾਖਾਂ ਦੇ ਪਿੱਛੇ ਹੋਊਗਾ ਉਹ ਸ਼ਖਸ।
ਬਿਲਕੁਲ ਨਹੀਂ ਜੀ, ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅਸੀਂ ਨਹੀਂ ਮੰਨਦੇ। ਅਸੀਂ ਕਹਿੰਦੇ ਹਾਂ ਆਮ ਆਦਮੀ ਸਰਕਾਰ ਫੇਲ ਹੈ ਇਸ ਕੰਮ ਦੇ ਵਿੱਚ।
ਫੇਲ ਹੈ ਜੀ?
ਬਿਲਕੁਲ ਜੀ।
ਉਹ ਤਾਂ ਦਾਅਵੇ ਕਰ ਰਹੇ ਨੇ ਜੀ, ਕਹਿੰਦੇ ਜੀ ਕੋਈ ਧੋਖਾਧੜੀ ਵਾਲੇ ਨੂੰ ਅਸੀਂ ਬਖਸ਼ਦੇ ਨਹੀਂ। ਉਹਨਾਂ ਨੇ ਤਾਂ ਮੰਤਰੀ ਤੱਕ ਚੱਕ ਕੇ ਅੰਦਰ ਕਰਤੇ ਜੀ।
ਅਸੀਂ ਟਿਵਾਣਾ ਸਾਹਿਬ ਆਮ ਆਦਮੀ ਪਾਰਟੀ ਦੇ ਆਫੀਸਰ ਸਾਹਿਬਾਨ, DC ਸਾਹਿਬਾਨ, SSP ਸਾਹਿਬਾਨ, ਸਭ ਦੇ ਜਾ ਕੇ ਅਸੀਂ ਕੁੰਡੇ ਖੜਕਾ ਚੁੱਕੇ ਹਾਂ ਕਿ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ।
ਅੱਜ ਤੱਕ।
ਇਨਸਾਫ ਨਹੀਂ ਮਿਲਿਆ ਜੀ? ਕਿੱਥੇ ਕਿੱਥੇ ਗਏ ਤੁਸੀਂ?
ਅਸੀਂ ਡੀਸੀ ਫਤਿਹਗੜ੍ਹ ਸਾਹਿਬ ਨੂੰ ਕੰਪਲੇਨ ਦੇ ਚੁੱਕੇ ਹਾਂ ਜੀ।
ਜੀ।
ਉਹਨੇ ਐਸਡੀਐਮ ਬੱਸੀ ਪਠਾਨ ਔਰ ਫਤਿਹਗੜ੍ਹ ਸਾਹਿਬ ਨੂੰ ਕੰਪਲੇਨ ਉਹ ਕੀਤੀ, ਕੋਈ ਫੋਨ ਨਹੀਂ ਆਇਆ। ਤਿੰਨ ਵਾਰ ਦਰਖਾਸਤ ਅਸੀਂ ਐਸਐਸਪੀ ਦੇ ਚੁੱਕੇ ਹਾਂ। ਉਹ ਸ਼ਖਸ ਆਂਦਾ, ਇੱਕ ਨਵਾਬ ਅਲੀ ਦੇ ਸ਼ਖਸ ਨੂੰ ਲੈ ਕੇ ਆਂਦਾ ਕਿ ਮੈਂ ਪੈਸੇ ਦਵਾਵਾਂਗਾ, ਕਿ ਮੈਂ ਬੱਚਾ, ਮੈਂ ਅੱਜ ਆਇਆ ਜੀ, ਮੈਂ ਕੱਲ੍ਹ ਆਇਆ ਜੀ, ਮੈਂ ਅੱਜ ਆਇਆ ਜੀ, ਮੈਂ ਕੱਲ੍ਹ ਆਇਆ ਜੀ। ਕੋਈ ਸਾਨੂੰ ਇਨਸਾਫ ਅੱਜ ਤੱਕ ਨਹੀਂ ਮਿਲਿਆ ਜੀ।
ਅੱਛਾ।
ਹਾਂਜੀ।
ਪਰ ਫਿਰ ਇਹ ਸਰਕਾਰਾਂ ਦੇ ਦਾਅਵੇ ਖੋਖਲੇ ਨੇ ਜੀ।
ਬਿਲਕੁਲ ਖੋਖਲੇ ਆ ਜੀ। ਭਗਵੰਤ ਮਾਨ ਸਰਕਾਰ ਇਸ ਕੰਮ ਦੇ ਵਿੱਚ ਫੇਲ ਸਾਬਤ ਕਹਾਂਗੇ ਅਸੀਂ।
ਉਹ ਤਾਂ ਕਹਿ ਰਹੇ ਨੇ ਜੀ, ਕਹਿੰਦੇ ਲੋਕਾਂ ਦੇ ਮਨਾਂ 'ਚ ਵਸੇ ਪਿਆ, ਹੁਣ ਲੰਬਾ ਟਾਈਮ ਰਾਜ ਕਰੂ ਆਮ ਆਦਮੀ ਪਾਰਟੀ।
ਬਿਲਕੁਲ ਨਹੀਂ ਕਰ ਸਕਦੀ ਜੀ ਟਿਵਾਣਾ ਸਾਹਿਬ। ਤਿੰਨ ਐਮਪੀ ਦੀਆਂ ਸੀਟਾਂ ਆਈਆਂ, ਮੈਂ ਕਹਿੰਦਾ ਗਾਹਾਂ ਨੂੰ ਐਮਐਲਏ ਦੀ ਸੀਟ ਜ਼ੀਰੋ ਰਹਿ ਜਾਏਗੀ ਜੇ ਇਹੀ ਹਾਲ ਚੱਲਿਆ।
ਕਾਰਨ ਕੀ ਹੈ ਜੀ?
ਕਾਰਨ ਕੀ ਹੈ? ਜਨਤਾ ਦੀਆਂ ਪੁਕਾਰ ਸੁਣੋ ਕਿ ਜਨਤਾ ਨੂੰ ਹੋ ਕੀ ਰਿਹਾ, ਆਫੀਸਰ ਮੇਰੇ ਕਰ ਕੀ ਰਹੇ ਨੇ। ਭਗਵੰਤ ਮਾਨ ਨੂੰ ਪਤਾ ਹੀ ਨਹੀਂ ਕਿੱਥੇ ਕਿਹੜੇ ਦੁਨੀਆ 'ਚ ਘੁੰਮ ਰਿਹਾ ਉਹ।
ਜਦੋਂ ਇੱਕ ਰਿਟਾਇਰ ਫੌਜੀ ਨਾਲ ਧੋਖਾਧੜੀ ਹੋ ਰਹੀ ਹੈ ਜੀ, ਆਮ ਜਨਤਾ ਕਿੱਥੇ ਜਾਊਗੀ? ਫਿਰ ਤੁਸੀਂ ਕਹਿ ਰਹੇ ਹੋ ਅਫਸਰ ਨਹੀਂ ਸੁਣ ਰਹੇ। ਉਹ ਵੀ ਇੱਕ ਡਿਊਟੀ ਤੇ ਨੇ, ਉਹ ਵੀ, ਤੁਸੀਂ ਵੀ ਅਫਸਰ ਰਹੇ ਹੋ, ਉਹ ਵੀ ਅਫਸਰ ਨੇ, ਅਫਸਰ ਅਫਸਰ ਦੀ ਨਹੀਂ ਕਰਦਾ?
ਬਿਲਕੁਲ ਨਹੀਂ ਜੀ। ਮੈਨੂੰ ਹੈਰਾਨੀ ਦੀ ਗੱਲ ਇਹ ਹੁੰਦੀ ਹੈ ਕਿ ਡੀਸੀ ਇੱਕ ਫੌਜੀ ਅਫਸਰ ਦੀ ਧੀ ਆ, ਐਸਐਸਪੀ ਇੱਕ ਫੌਜੀ ਅਫਸਰ ਦੀ ਧੀ ਹੋਣ ਦੇ ਨਾਤੇ ਮੇਰਾ ਦੁੱਖ ਨਹੀਂ ਸੁਣ ਸਕੀਆਂ, ਹੋਰ ਕੌਣ ਸੁਣੇਗਾ? ਹੋਮ ਸੈਕਟਰੀ ਕੋਲ ਜਾ ਚੁੱਕਿਆ ਪੱਤਰ, ਡੀਜੀਪੀ ਪੰਜਾਬ ਕੋਲ ਪੱਤਰ ਜਾ ਚੁੱਕਾ ਹੈ, ਐਸਐਸਪੀ ਫਤਿਹਗੜ੍ਹ ਸਾਹਿਬ ਕੋਲ ਪੱਤਰ ਜਾ ਚੁੱਕਾ, ਕਿਸੇ ਦੀ ਕੋਈ ਜਵਾਬ ਨਹੀਂ ਔਰ ਕੋਈ ਮੈਨੂੰ ਕੋਈ ਫੋਨ ਨਹੀਂ ਆਇਆ ਜੀ। ਅਤੇ ਦੇਖੋ ਐਡਾ ਮਤਲਬ ਇਹਨਾਂ ਦੇ ਆਫੀਸਰ ਹਨ ਜੋ ਕਰ ਰਹੇ ਨੇ।
ਬੰਦਾ ਮੰਨ ਰਿਹਾ ਜੀ ਬਈ ਇਹ ਗਲਤੀ ਹੋਈ ਹੈ?
ਬਿਲਕੁਲ ਬੰਦਾ ਮੰਨ ਰਿਹਾ ਜੀ। ਨਵਾਬ ਅਲੀ ਨਾਮ ਦਾ ਸ਼ਖਸ ਆ ਜਿਹੜਾ ਕਹਿੰਦਾ ਪੈਸੇ ਦਿਵਾਉਣ ਦਾ ਮੈਂ ਜ਼ਿੰਮੇਵਾਰ ਹਾਂ, ਮੈਂ ਤੁਹਾਨੂੰ ਪੈਸੇ ਦੇਵਾਂਗਾ, ਤੁਸੀਂ ਪਲਾਟਾਂ ਦੀ ਗੱਲ ਛੱਡੋ, ਤੁਹਾਨੂੰ ਪੈਸੇ ਵਾਪਸ ਕਰਾਂਗਾ। ਮੰਨਦੇ ਹਾਂ ਡੀਐਸਪੀ ਦੇ ਅੰਡਰ ਫੈਸਲੇ ਹੋਏ ਨੇ ਜੀ।
ਜਦੋਂ ਪੈਸੇ ਵਾਪਸ ਨਹੀਂ ਹੋਏ ਫਿਰ ਤਾਂ ਡੀਐਸਪੀ ਨੂੰ ਜਾਂ ਜਿਹੜੇ ਅਧਿਕਾਰੀ ਸੀਗੇ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਸੀ ਕਿ ਕਿਉਂ ਨਹੀਂ ਕਾਰਵਾਈ ਕਰੀ? ਤੁਸੀਂ ਕੀ ਮੰਨਦੇ ਹੋ ਇਹਨੂੰ?
ਇਹ ਬਿਲਕੁਲ ਜੀ ਉਹਨਾਂ ਦੀ ਕੋਈ ਮਿਲੀ ਭੁਗਤ ਲੱਗਦੀ ਹੈ ਜੀ ਮੈਨੂੰ। ਜਾਂ ਤਾਂ ਮੈਂ ਇੱਕ ਡੀਐਸਪੀ ਨੂੰ ਕਿਹਾ, ਮੈਂ ਸਰ ਤੁਹਾਡੇ ਤੱਕ ਆਏਗਾ, ਇਹ ਪਹੁੰਚੇਗਾ, ਕਹਿੰਦੇ ਅਸੀਂ ਪੈਸਾ ਲੈਂਦੇ ਨਹੀਂ, ਇਹੋ ਜਿਹੇ ਕੰਮ ਕਰਦੇ ਨਹੀਂ।
ਹੂੰ ਹੂੰ
ਪਰ ਕਿਉਂ ਨਹੀਂ ਸਾਡਾ ਫੈਸਲਾ ਫਿਰ ਹੁਣ ਤੱਕ ਹੋਇਆ? ਉਹਨੇ ਪੈਸੇ ਕਿਉਂ ਨਹੀਂ ਵਾਪਸ ਕੀਤੇ?
ਹਾਂ ਹੂੰ ਤੇ ਤੁਹਾਨੂੰ ਚੈੱਕ ਵਗੈਰਾ ਵੀ ਦਿੱਤੇ ਨੇ ਜੀ?
ਦੇਖੋ, ਸਾਨੂੰ ਇਹ ਨਵਾਬ ਅਲੀ ਨਾਂ ਦੇ ਸ਼ਖਸ ਡੀਐਸਪੀ ਰਾਜਪਾਲ ਦੀ ਮੌਜੂਦਗੀ ਦੇ ਵਿੱਚ ਸਾਨੂੰ 6 ਚੈੱਕ ਦਿੱਤੇ ਗਏ, ਜੋ ਕਿ 10 ਅਗਸਤ 2024 ਨੂੰ ਉਹ ਚੈੱਕ ਲੱਗਣਾ ਸੀ। ਜਦੋਂ ਅਸੀਂ ਚੈੱਕ ਜਾਂਦੇ ਹਾਂ ਉੱਥੇ ਬੈਂਕ ਦੇ ਵਿੱਚ ਦੇਖਦੇ ਹਾਂ, ਉਹਦੇ ਖਾਤੇ ਦੇ ਵਿੱਚ ਜ਼ੀਰੋ ਪੈਸਾ ਹੁੰਦਾ, ਕੋਈ ਪੈਸਾ ਨਹੀਂ ਜੀ ਹੁੰਦਾ।
ਅੱਛਾ ਜੀ।
ਹਾਂਜੀ, ਫਿਰ ਮੈਂ ਨਵਾਬ ਅਲੀ ਸ਼ਖਸ ਦੇ ਨਾਲ ਕੰਟੈਕਟ ਕਰਦਾ, ਮੈਂ ਜੀ ਇਹਦੇ ਖਾਤੇ 'ਚ ਪੈਸਾ ਨਹੀਂ। ਨਵਾਬ ਅਲੀ ਕਹਿੰਦਾ ਮੈਂ ਯੂਪੀ ਗਿਆ, ਮੈਂ ਹੁਸ਼ਿਆਰਪੁਰ ਗਿਆ, ਮੈਂ ਕਿਤੇ ਗਿਆ, ਮੈਂ ਕਿਤੇ ਗਿਆ, ਕਿ ਮੈਂ ਤੁਹਾਨੂੰ ਆ ਕੇ ਪੈਸੇ ਦੇ ਦੇਵਾਂਗਾ। ਇਹ ਮੈਨੂੰ ਲੱਗਦਾ ਜੋ ਨਵਾਬ ਅਲੀ ਦਾ ਵੀ ਹਿੱਸਾ ਲੱਗਦਾ ਵਿੱਚ ਹੈਗਾ, ਨਵਾਬ ਅਲੀ ਉਹ ਤੋਂ ਪੈਸੇ ਲੈ ਕੇ ਗਾਹਾਂ ਪਹੁੰਚਾਉਣ ਦਾ ਕੰਮ ਨਵਾਬ ਅਲੀ ਕਰ ਰਿਹਾ।
ਫੇਰ ਤਾਂ ਜਿਹੜੀ ਤੁਸੀਂ ਦਿਨ ਰਾਤ ਮਿਹਨਤ ਕੀਤੀ ਹੈ ਜੀ, ਸਰਦੀਆਂ 'ਚ ਗਰਮੀਆਂ 'ਚ ਬਾਰਡਰਾਂ 'ਤੇ ਡਿਊਟੀਆਂ ਕੀਤੀਆਂ ਨੇ, ਤੁਹਾਡੀ ਦਿਨ ਰਾਤ ਦੀ ਮਿਹਨਤ ਹੈ ਜਿਹੜੀ ਉਹ ਤਾਂ ਫਿਰ ਇੱਥੇ ਜਿਹੜੇ ਅਜਿਹੇ ਲੋਕ ਨੇ ਉਹੀ ਲੈ ਗਏ ਜੀ ਲੁੱਟ ਕੇ।
ਬਿਲਕੁਲ ਜੀ, ਬਿਲਕੁਲ ਅਸੀਂ ਮੰਨਦੇ ਹਾਂ ਜੀ। ਦੇਖੋ, ਅਸੀਂ ਮਨ ਦੇ ਵਿੱਚ ਇਹ ਮਾਣ ਰੱਖਦੇ ਹਾਂ ਕਿ ਅਸੀਂ ਕਾਰਗਿਲ ਫਾਈਟਰ ਹੋਣ ਦੇ ਨਾਤੇ ਵੀ ਇੰਨੇ ਮਤਲਬ ਧੋਖੇ 'ਚ ਆ ਸਕਦੇ ਹਾਂ, ਬਾਕੀ ਜਨਤਾ ਦਾ ਕੀ ਹੋਏਗਾ?
ਹੂੰ
ਸਾਨੂੰ ਸਰਕਾਰ ਨੇ ਸਨਮਾਨਿਤ ਕੀ ਕਰਨਾ ਵੀ ਭਾਈ ਤੁਸੀਂ ਲੜਾਈ ਲੜੀ ਹੈ, ਵੀ ਅਸੀਂ ਆਹ ਤੁਹਾਡਾ ਫੈਸਲਾ ਕਰਦੇ ਹਾਂ, ਅਸੀਂ ਤੁਹਾਨੂੰ ਸਨਮਾਨ ਦਿੰਦੇ ਹਾਂ।
ਹੂੰ ਹੂੰ
ਬਿਲਕੁਲ ਨਹੀਂ ਜੀ। ਇਹ ਦੇਖੋ ਸਾਡੇ ਨਾਲ ਦੇ ਬੰਦੇ ਪਏ ਸ਼ਹੀਦ ਹੋ ਗਏ ਟਿਵਾਣਾ ਸਾਹਿਬ, ਜੇ ਉਸ ਟਾਈਮ ਦੇ ਆਪਰੇਸ਼ਨ ਵਿਜੇ ਦੇ ਵਿੱਚ ਅਸੀਂ ਇੰਨੇ ਮਤਲਬ ਮੁਸ਼ੱਕਤ ਘਾਲੀ ਆ ਕਿ ਸਾਡਾ ਵਾਪਸ ਆਉਣ ਦਾ ਕੋਈ ਨਾਮ ਨਿਸ਼ਾਨ ਨਹੀਂ ਸੀਗਾ। ਅਤੇ ਸਾਡੇ ਘਰ ਦੇ ਵੀ ਰੋ ਪਿੱਟ ਕੇ ਬਹਿ ਗਏ ਸੀਗੇ ਵੀ ਪੇਟੀਆਂ ਦੇ ਪੇਟੀਆਂ ਆ ਰਹੀਆਂ, ਵੀ ਹੁਣ ਤਾਂ ਪੇਟੀ ਆਉਣੀ ਆ, ਹੁਣ ਬੰਦਾ ਨਹੀਂ ਆਉਂਦਾ। ਇਸ ਸਥਿਤੀ ਦੇ ਵਿੱਚ ਜੋ ਪੈਸਾ ਕਮਾਇਆ ਹੋਵੇ ਬੰਦੇ, ਖੂਨ ਪਸੀਨੇ ਦੀ ਕਮਾਈ ਹੋਵੇ।
ਤੁਹਾਡੀਆਂ ਗੱਲਾਂ ਭਾਵੁਕ ਕਰਦੀਆਂ ਨੇ ਜੀ।
ਇਹ ਤਾਂ ਜੀ ਹੁਣ ਮਾਨ ਸਰਕਾਰ ਸੋਚੇ ਵੀ ਕੀ ਕਰਨਾ ਇਹਦੇ ਬਾਰੇ ਜੋ ਇਹ।
ਅਸੀਂ ਭਾਵੁਕ ਹੋ ਰਹੇ ਹਾਂ, ਉਹ ਅਫਸਰਾਂ ਤੇ ਕੋਈ ਅਸਰ ਹੀ ਨਹੀਂ ਹੋ ਰਿਹਾ, ਉਹ ਲੋਕਾਂ ਤੇ ਕੋਈ ਅਸਰ ਹੀ ਨਹੀਂ ਹੋ ਰਿਹਾ।
ਬਿਲਕੁਲ ਨਹੀਂ ਜੀ ਹੋ ਰਿਹਾ। ਇੱਕ IAS rank ਦੇ ਲੈਵਲ ਦੇ ਆਫੀਸਰ ਜੋ ਨਹੀਂ ਸਾਡਾ ਦਰਦ ਸਮਝ ਸਕੇ ਤਾਂ ਹੋਰ ਕੌਣ ਸਮਝੇਗਾ? ਮਾਨ ਸਰਕਾਰ ਤਾਂ ਸਮਝੇਗੀ ਕਿੱਥੇ? ਇਸ ਕੰਮ ਦੇ ਵਿੱਚ ਮਾਨ ਸਰਕਾਰ ਮੈਂ ਤਾਂ ਫੇਲ ਸਾਬਤ ਸਮਝਦਾ। ਅਸੀਂ MLA ਦੀਆਂ ਵੋਟਾਂ ਪਰਿਵਾਰ ਸਮੇਤ ਪਾਈਆਂ, MP ਦੀਆਂ ਵੋਟਾਂ ਪਰਿਵਾਰ ਸਮੇਤ ਪਾਈਆਂ। ਸਾਨੂੰ MLA MP ਤੱਕ ਕਦੋਂ ਕੰਮ ਹੁੰਦਾ? ਅਸੀਂ ਕਦੇ ਸਰਕਾਰੀ ਦਰਬਾਰੇ ਜਾਂਦੇ ਹਾਂ? ਨਹੀਂ ਜਾਂਦੇ। 5 ਸਾਲ ਦੇ ਵਿੱਚ ਕਦੇ ਕਦਾਈ ਕਿਤੇ ਸਰਪੰਚ ਦੇ ਹੋਇਆ ਮੋਹਰ ਲਵਾ ਲਈ ਜਾਂ ਕਿਤੇ ਅਸੀਂ ਉੱਥੇ ਚਲੇ ਗਏ ਤਾਂ ਸਾਨੂੰ ਕੰਮ ਪੈ ਗਿਆ, ਸਾਡਾ ਉਹੀ ਕੰਮ ਨਹੀਂ ਹੋ ਰਿਹਾ। ਇਹਨੂੰ ਕੀ ਆਖੋਗੇ ਤੁਸੀਂ ਫਿਰ ਇਸ ਸਰਕਾਰ ਨੂੰ?
ਹੋ ਸਕਦਾ ਜੀ ਇਹ ਇੱਥੇ ਅਧਿਕਾਰੀਆਂ ਤੱਕ ਹੀ ਸੀਮਿਤ ਹੋਵੇ, ਹੁਣ ਵੀਡੀਓ ਉੱਤੇ ਅਫਸਰਾਂ ਤੱਕ ਜਾਣੀ ਆ, ਹੋ ਸਕਦਾ ਇਨਸਾਫ ਮਿਲ ਜੇ, ਫੇਰ ਤਾਂ ਤੁਸੀਂ ਮੰਨੇਗੇ ਹੋ ਕਿ ਆਮ ਆਦਮੀ ਪਾਰਟੀ ਜੋ ਕਹਿੰਦੀ ਆ ਉਹ ਕਰਦੀ ਹੈ।
ਫਿਰ ਅਸੀਂ ਆਮ ਆਦਮੀ ਪਾਰਟੀ ਦੀ ਪ੍ਰਸ਼ੰਸਾ ਵਾਸਤੇ ਹੀ ਵੀਡੀਓ ਪਾ ਸਕਦੇ ਹਾਂ ਵੀ ਹਾਂ ਬਿਲਕੁਲ ਮਾਨ ਸਰਕਾਰ ਇਸ ਕੰਮ ਦੇ ਵਿੱਚ ਵਚਨਬੱਧ ਆ, ਸਾਨੂੰ ਕਰਕੇ ਦਿਖਾਇਆ, ਸਾਡਾ ਹੱਕ ਸਾਨੂੰ ਮਿਲਦਾ ਦਵਾਇਆ। ਫਿਰ ਅਸੀਂ ਧੰਨਵਾਦ thank you the video ਬਿਲਕੁਲ ਪਾਵਾਂਗੇ, ਲੇਕਿਨ ਇਸ ਟਾਈਮ 'ਤੇ ਅਸੀਂ ਭਗਵੰਤ ਮਾਨ ਦੇ ਬਿਲਕੁਲ ਐਂਟੀ ਖਿਲਾਫ ਖੜ੍ਹੇ ਹਾਂ ਕਿ ਉਹਨਾਂ ਦੀ ਕਾਰਵਾਈ ਹੈ ਜੋ ਆਫੀਸਰ ਨੇ ਜੋ ਵੀ ਹੈ ਉਹ ਬਿਲਕੁਲ ਜ਼ੀਰੋ ਨੇ। ਜਿਵੇਂ DGP ਕਹਿੰਦਾ ਜ਼ੀਰੋ ਟੋਲਰੈਂਸ ਫਰੋਡ ਆ, ਇਹ ਤਾਂ ਸ਼ਰੇਆਮ ਫਰੋਡ ਆ ਜੀ। ਕਿਹੜੀ ਜ਼ੀਰੋ ਟੋਲਰੈਂਸ ਦੀਆਂ ਗੱਲਾਂ ਕਰਦੇ ਨੇ ਇਹ?
ਗ੍ਰਹਿ ਵਿਭਾਗ ਤਾਂ ਖੁਦ ਭਗਵੰਤ ਮਾਨ ਸਾਹਿਬ ਦੇ ਅੰਡਰ ਹੈ ਜੀ, ਸਾਰਾ ਕੰਮ ਉਹ ਆਪ ਦੇਖਦੇ ਨੇ, ਫੇਰ ਵੀ ਅਫਸਰ ਇਦਾਂ ਦੇ ਕੰਮ ਕਰੀ ਜਾਂਦੇ ਨੇ।
ਫਿਰ ਹੋਮ ਸੈਕਟਰੀ ਨੇ ਭਗਵੰਤ ਮਾਨ ਨੂੰ ਕੀ ਰਿਪੋਰਟ ਦਿੱਤੀ ਵੀ ਮੇਰੇ ਕੋਲ ਇੱਦਾਂ ਕਰਕੇ ਬਲਜਿੰਦਰ ਸਿੰਘ ਧਨੋਆ ਸਾਹਿਬ ਦੀ ਮੇਲ ਆਈ ਆ, ਉਹਨਾਂ ਨੂੰ ਇਹ ਦਿੱਕਤ ਦੇ ਵਿੱਚ ਨੇ। ਫਿਰ ਉਹਨਾਂ ਨੇ ਕੀ ਉਹਦਾ ਉਹ ਨਿਚੋੜ ਕੱਢਿਆ, ਦੱਸੇ ਮੈਨੂੰ ਜਰਾ, ਇਸ ਗੱਲ ਦਾ ਜਵਾਬ ਦੇਣ ਮੈਨੂੰ।
ਸੋ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਜੀ ਇਹਨੂੰ ਭਗਵੰਤ ਮਾਨ ਸਾਹਿਬ ਤੱਕ, ਉੱਤੇ ਜੋ ਅਫਸਰ ਇਹਨਾਂ ਦਾ ਮਸਲਾ ਹੱਲ ਕਰ ਸਕਦੇ ਨੇ ਉਹਨਾਂ ਤੱਕ ਜ਼ਰੂਰ ਪਹੁੰਚਾਇਓ। ਸੋ ਪ੍ਰੋਫੈਸਰ ਸਾਹਿਬ ਨੇ ਗੱਲ ਕਰਦੇ ਹਾਂ। ਹਾਂਜੀ ਪ੍ਰੋਫੈਸਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸ ਤਰ੍ਹਾਂ ਦੇਖਦੇ ਹੋ ਜੀ ਜਿਹੜੇ ਸਾਬਕਾ ਮੰਤਰੀ ਸੀਗੇ ਜਿਨ੍ਹਾਂ ਨੇ ਫਰਾਡ ਕੀਤੇ ਨੇ, ਸਲਾਖਾਂ ਦੇ ਪਿੱਛੇ ਨੇ ਜੀ, ਇੱਥੇ ਕਹਿੰਦੇ ਆਮ ਇਨਸਾਨ ਨਾਲ ਆਮ ਲੋਕ ਠੱਗੀ ਕਰੀ ਜਾਂਦੇ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਬੜਾ ਨਹੀਂ, ਬਿਲਕੁਲ। ਫਿਰ ਇਹ ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਬਸ ਇੱਕ ਦਿਖਾਵੇ ਦਾ ਹੀ ਕੰਮ ਹੋ ਰਿਹਾ, ਕਿਉਂਕਿ ਵੋਟ ਹੈ ਜਿਹੜੀ ਜਿੱਥੇ ਉਹ ਅਫਸਰ ਨੇ ਵੀ ਕਿਤੇ ਨਾ ਕਿਤੇ ਕਿਸੇ ਕੈਂਡੀਡੇਟ ਨੂੰ ਪਾਉਣੀ ਹੈ, ਗਰਾਊਂਡ ਲੈਵਲ ਵਾਲੇ ਬੰਦੇ ਨੇ ਤੈਅ ਕਰਨਾ ਹੁੰਦਾ ਵੀ MLA ਕੌਣ ਜਿੱਤਦਾ ਹੈ।
ਹੂੰ ਹੂੰ
ਵੋਟ ਹੈ ਜਿਹੜੀ ਪੇਂਡੂ ਵੋਟ ਤੈਅ ਕਰਦੀ ਹੈ, ਪਾਉਂਦੇ ਸ਼ਹਿਰੀ ਵੀ ਨੇ, ਡੈਮੋਕ੍ਰੈਟਿਕ ਸੈਟਅਪ ਹੈ।
ਹੂੰ ਜੀ ਹੂੰ
ਪਰ ਜਿਹੜਾ ਇਹਨਾਂ ਨਾਲ ਹੋਇਆ ਕਾਰਗਿਲ ਫਾਈਟਰ, ਜਦੋਂ ਇਹਨਾਂ ਦੱਸਿਆ, ਜਿਵੇਂ ਤੁਸੀਂ ਵੀ ਕਿਹਾ ਭਾਵੁਕ ਹੋਣ ਵਾਲੀ ਗੱਲ ਹੈ ਵੀ ਜਦੋਂ ਪੇਟੀਆਂ ਸਾਡੇ ਪਿੰਡ ਵੀ ਆਈ ਸੀ ਉਸ ਟਾਈਮ ਇੱਕ ਮੁੰਡੇ ਦੀ, ਵੀ ਜਦੋਂ ਪੇਟੀਆਂ ਆਉਂਦੀਆਂ ਸੀ ਲਾਸ਼ ਵਿੱਚ ਬੰਦ ਹੁੰਦੀ ਸੀ, ਉਸ ਟਾਈਮ ਉੱਥੇ ਫਾਈਟ ਕੀਤੀ ਹੈ, ਟੱਕਰ ਦਿੱਤੀ ਹੈ ਪਾਕਿਸਤਾਨ ਨੂੰ, ਪਰ ਉਹਨਾਂ ਨਾਲ ਅੱਜ ਧੋਖਾ ਹੋਇਆ।
ਜੀ ਹੂੰ ਜੀ ਹੂੰ ਹੂੰ ਹੂੰ
ਦੋ DSP ਜਿਨ੍ਹਾਂ ਦੀ ਹਾਜ਼ਰੀ 'ਚ ਫੈਸਲਾ ਹੁੰਦਾ। ਇੱਕ ਉਹ ਨਵਾਬ ਅਲੀ ਹੈ ਵਿੱਚ, ਜਿਹੜਾ ਆ ਕੇ ਕਹਿੰਦਾ ਮੈਂ ਫੈਸਲਾ ਕਰਾਉਣਾ।
ਜੀ। ਹੂੰ। ਜੀ।
ਅੱਜ ਤੱਕ ਇਹਨਾਂ ਨੂੰ ਨਾ ਤਾਂ 16 ਲੱਖ ਰੁਪਈਆ ਮਿਲਿਆ ਇਹਨਾਂ ਦਾ ਬਾਈ ਜੀ, ਅਤੇ ਨਾ ਇਹਨਾਂ ਨੂੰ ਇਹਨਾਂ ਦਾ ਪਲਾਟ ਮਿਲਿਆ।
ਹੂੰ।
ਹੁਣ ਅਜਿਹੀ ਸਥਿਤੀ 'ਚ ਬੰਦਾ ਧਰਨਾ ਹੀ ਲਾਊਗਾ, ਹੋਰ ਕੀ ਕਰੂਗਾ?
ਹੂੰ।
ਜੇ ਅੱਜ ਇਹਨਾਂ ਨੂੰ ਇਹਨਾਂ ਤੋਂ ਪੈਸੇ ਦਵਾ ਦਿੱਤੇ ਜਾਂਦੇ ਨੇ ਜਿਹੜੇ ਕਿ ਲੌਜੀਕਲ ਨੇ।
ਹੂੰ। ਜੀ।
ਕਈ ਵਾਰੀ ਆਪਾਂ ਗੱਲਾਂ ਕਰਦੇ ਹਾਂ, ਆਪਣੇ ਕੋਲ ਡਾਕੂਮੈਂਟਸ ਨਹੀਂ ਹੁੰਦੇ, ਪ੍ਰੂਫ ਨਹੀਂ ਹੁੰਦੇ।
ਜੀ।
ਇਹ ਤਾਂ ਇੰਤਕਾਲ ਰਜਿਸਟਰੀਆਂ ਚੱਕੀ ਫਿਰਦੇ ਨੇ ਆਪਣੀਆਂ।
ਹੂੰ।
ਜਿਸ ਬੰਦੇ ਨੇ ਪਹਿਲੋਂ ਵੇਚ ਕੇ ਇਹਨਾਂ ਨੂੰ ਪਲਾਟ ਫਿਰ ਗਾਹਾਂ ਵੇਚਿਆ, ਅਤੇ ਜਦੋਂ ਪਲਾਟ ਵਿਕਦਾ ਹੈ, ਜ਼ਮੀਨ ਵਿਕਦੀ ਹੈ, ਤਾਂ ਤਹਿਸੀਲਦਾਰ ਵਿੱਚ ਇਨਵੋਲਵ ਹੁੰਦਾ ਹੈ।
ਹੂੰ। ਜੀ।
ਕਿਹੜਾ ਸੀ ਉਹ ਤਹਿਸੀਲਦਾਰ ਜਿਹਨੇ ਘਪਲਾ ਕੀਤਾ, ਜਿਹਨੇ 420 ਵਾਲਾ ਕੰਮ ਕਰਵਾਇਆ, ਔਰ ਉਹ ਵੀ ਇਹੋ ਜਿਹੇ ਬੰਦਿਆਂ ਨਾਲ ਜਿਹੜੇ ਕਿ ਉੱਥੇ ਦੇਸ਼ ਵਾਸਤੇ ਲੜੇ ਨੇ ਅਤੇ ਜਿਨ੍ਹਾਂ ਨੇ ਮਤਲਬ ਸਾਰਾ ਕੁਝ ਆਪਣਾ ਦਾਅ 'ਤੇ ਲਾ ਕੇ ਉਹ ਟਾਈਮ ਕੱਟਿਆ।
ਹੂੰ। ਹੂੰ।
ਇਹ ਕਿੱਡਾ ਮਤਲਬ ਹੁਣ ਇਹ ਦਰ ਦਰ ਦੀਆਂ ਠੋਕਰਾਂ ਖਾਣ ਵਾਲਾ ਹੀ ਕੰਮ।
ਹੂੰ। ਭਗਵੰਤ ਮਾਨ ਸਾਹਿਬ ਦਾ ਹੁਣੇ ਥੋੜ੍ਹੇ ਦਿਨ ਪਹਿਲਾਂ ਬਿਆਨ ਆਇਆ ਏ ਕਿ ਜਿਨ੍ਹਾਂ ਨੇ ਵੀ ਪ੍ਰਾਪਰਟੀਆਂ ਦੇ ਵਿੱਚ ਕੋਈ ਵੀ ਫਰਾਡ ਕੀਤਾ, ਧੋਖਾਧੜੀਆਂ ਕੀਤੀਆਂ ਨੇ, ਉਹਨਾਂ ਨੂੰ ਹਰਗਿਜ਼ ਬਖਸ਼ਿਆ ਨਹੀਂ ਜਾਊਗਾ, ਚਾਹੇ ਉਹ ਪੁਰਾਣਾ ਜਿਹੜੀ ਮਰਜ਼ੀ ਸਰਕਾਰ ਸੀਗੀ, ਪਰ ਅੱਜ ਸਜ਼ਾ ਮਿਲੂਗੀ। ਉਹ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਫੌਜੀ ਸਾਹਿਬ ਨਾਲ ਇੱਦਾਂ ਹੋਇਆ।
ਦੇਖੋ, ਬਿਆਨ ਬਹੁਤ ਵੱਡਾ ਹੈ, ਕਿਉਂਕਿ ਉਸ ਟਾਈਮ ਜਦੋਂ 2005 6 ਚ 7 ਚ ਸੁਨਾਮੀ ਆਈ ਹੈ ਪ੍ਰਾਪਰਟੀ ਡੀਲਰ, ਉਦੋਂ ਲੋਕਾਂ ਨੇ ਆਪਣੇ ਰਿਸ਼ਤੇਦਾਰ ਵੀ ਰਗੜ ਤੇ ਉਹਨਾਂ ਦੇ ਜ਼ਮੀਨਾਂ ਵੀ ਵੇਚਤੀਆਂ ਪੈਸਾ ਕਮਾਉਣ ਨੂੰ।
ਹੂੰ। ਜੀ। ਹੂੰ। ਜੀ।
ਜੇ ਅੱਜ ਇਹਨਾਂ ਨਾਲ ਇਹ ਫਰਾਡ ਹੋਇਆ, 2016 ਚ ਹੋਇਆ, ਤਾਂ ਬਿਆਨ ਹੈ ਭਗਵੰਤ ਮਾਨ ਸਾਹਿਬ ਦਾ 4 ਦਿਨ ਪਹਿਲਾਂ ਆਉਂਦਾ ਹੈ।
ਹੂੰ। ਜੀ।
ਮੈਂ ਕਹਿੰਦਾ ਵੀ ਜਿਹੜੇ ਇਹੋ ਜਿਹੇ ਬੰਦੇ ਜਿਨ੍ਹਾਂ ਨੇ ਮਤਲਬ ਇਹਨਾਂ ਨਾਲ ਠੱਗੀ ਕੀਤੀ ਹੈ, ਜੇ ਕਿਤੇ ਇਹੋ ਜਿਹਿਆਂ ਨੂੰ ਉਹ ਕਰਨ ਬਣਦੀ ਕਾਰਵਾਈ ਉਹਨਾਂ ਤੇ ਕਰਨ, ਤਾਂ ਉਹਨਾਂ ਦਾ ਜਿਹੜਾ ਬਿਆਨ ਹੈ ਉਹ ਤੇ ਮੋਹਰ ਲੱਗ ਜੂਗੀ ਬਾਈ ਜੋ ਕਿਹਾ ਉਹ ਕੀਤਾ ਹੈ।
ਹੂੰ। ਜੀ। ਹੂੰ।
ਅੱਜ ਲੋੜ ਹੈ ਇਸ ਚੀਜ਼ ਦੀ। ਹੁਣ ਇਹਨਾਂ ਨੇ ਆਪਣੀ ਸਾਰੀ ਪੂੰਜੀ ਜਿੰਨੀ ਸੀ,
ਇਹਨਾਂ ਕੋਲ ਤਾਂ ਪੂਰੇ ਡਾਕੂਮੈਂਟ ਪੂਰੇ ਨੇ, ਕਾਗਜ਼ ਬੋਲ ਰਹੇ ਨੇ ਜੀ, ਰਜਿਸਟਰੀਆਂ ਬੋਲ ਰਹੀਆਂ ਨੇ, ਰਿਕਾਰਡ ਬੋਲ ਰਿਹਾ ਇਹ, ਇਹਨਾਂ ਕੋਲ ਤਾਂ ਸਬੂਤ ਨੇ, ਤਾਂ ਬਣਦੀ ਹੈ ਜੀ।
ਮੈਂ ਅਕਸਰ ਇਹ ਦੇਖਦਾ ਹੁੰਦਾ ਮਨਵਿੰਦਰ ਵੀ ਲੋਕਾਂ ਕੋਲ ਨਾ ਡਾਕੂਮੈਂਟਸ ਨਹੀਂ ਹੁੰਦੇ ਜਦੋਂ ਦਾਅਵਾ ਕਰਦੇ ਨੇ।
ਹੂੰ।
ਇਹ ਤਾਂ ਸਾਰਾ ਕੁਛ ਇਹ ਲਈ ਫਿਰਦੇ ਨੇ, ਰਜਿਸਟਰੀ ਇਹਨਾਂ ਕੋਲ ਹੈ, ਇੰਤਕਾਲ ਇਹਨਾਂ ਕੋਲ ਹੈ।
ਹੂੰ।
ਇਹ ਆਪਣੇ ਪਲਾਟ 'ਚ ਜਾਂਦੇ ਨੇ, ਉੱਥੇ ਬੰਦਾ ਕੋਈ ਹੋਰ ਖੜਾ ਹੈ, ਇਹ ਉਹਨੂੰ ਪੁੱਛਦੇ ਨੇ ਵੀ ਇੱਥੇ ਤਾਂ ਮੇਰਾ ਪਲਾਟ, ਉਹ ਕਹਿੰਦੇ ਇਹ ਤਾਂ ਮੇਰਾ ਹੈ।
ਹੂੰ।
ਉਹ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹਦਾ ਇੱਕਦਮ ਪੈਰਾਂ ਹੇਠੋਂ ਜ਼ਮੀਨ ਖਿਸਕਣ ਵਾਲਾ ਕੰਮ ਹੈ, ਇਹਨਾਂ ਰਿਕਾਰਡ ਰਿਕੂਡ ਚੈੱਕ ਕਰਾਏ, ਉਹ ਤਾਂ ਕਹਿੰਦੇ ਜੀ ਗਾਹਾਂ ਵਿਕ ਗਿਆ।
ਹੂੰ। ਜੀ।
ਹੁਣ ਜਿਹੜੇ ਬੰਦੇ ਨੇ ਵੇਚਿਆ ਅਤੇ ਜਿਹੜਾ ਇੱਕ ਵਿੱਚ ਹੈ ਜਿਹਨੇ 2 DSPਆਂ ਦੀ ਹਾਜ਼ਰੀ 'ਚ ਫੈਸਲੇ 'ਚ ਹਾਜ਼ਰ ਸੀ, ਨਵਾਬ ਅਲੀ ਸਰਹੰਦ ਦਾ, ਮੈਂ ਤਾਂ ਖੈਰ ਉਹਦਾ ਨਾਂ ਹੀ ਸੁਣਿਆ, ਕਦੇ ਦੇਖਿਆ ਨਹੀਂ।
ਹੂੰ। ਹੂੰ। ਜੀ। ਹੂੰ।
ਫੌਜੀ ਸਾਹਿਬ ਦੇ ਅਨੁਸਾਰ ਵੀ ਜਦੋਂ ਬੰਦਾ ਉੱਥੇ ਹਾਜ਼ਰ ਹੈ, ਉਹ ਵਾਰ-ਵਾਰ ਇਹਨਾਂ ਨੂੰ ਕਹਿੰਦਾ ਜਦੋਂ ਫੋਨ ਕਰਦੇ ਨੇ ਮੇਰੇ ਪੈਸੇ ਦਵਾਓ, ਮੈਂ ਜੀ ਯੂਪੀ ਹਾਂ, ਮੈਂ ਘਨੌਰ ਹਾਂ, ਮੈਂ ਪਟਿਆਲੇ ਹਾਂ।
ਹੂੰ। ਹੂੰ।
ਉਹਦੀ ਡਿਊਟੀ ਨਹੀਂ ਬਣਦੀ ਵੀ ਜਦੋਂ ਫੈਸਲਾ ਕਰਾਇਆ ਤੁਸੀਂ ਨੇ ਜ਼ਿੰਮੇਵਾਰੀ ਲੱਤੀ ਹੈ, DSP ਪੱਧਰ ਦੇ ਅਫਸਰ ਦੀ ਹਾਜ਼ਰੀ ਜ਼ਿੰਮੇਵਾਰੀ ਲਈ, ਇਹਨਾਂ ਦੇ ਪੈਸੇ ਦਵਾਓ।
ਜਦੋਂ ਜ਼ਿੰਮੇਵਾਰੀ ਲੱਤੀ ਹੈ। ਹੂੰ।
16 ਲੱਖ ਰੁਪਏ ਉਹਨਾਂ ਤੁਸੀਂ ਵਿਆਜ ਲਾ ਲਓ, 17 16 ਦੇ ਵਿੱਚ ਹੁੰਦਾ ਅਤੇ ਤਕਰੀਬਨ 8 ਸਾਲ ਦਾ ਸਮਾਂ, ਕਿੰਨਾ ਵਿਆਜ ਬਣ ਗਿਆ।
ਹੂੰ। ਜਦੋਂ ਜੀ ਦੁਬਾਰਾ ਤੁਸੀਂ DSP ਸਾਹਿਬ ਨਾਲ ਗੱਲ ਨਹੀਂ ਕੀਤੀ ਕਿ ਜ਼ਿੰਮੇਵਾਰੀ ਲੱਤੀ ਸੀਗੀ ਜੀ ਉਹਨਾਂ ਨੇ ਤੇ ਪੈਸੇ ਨਹੀਂ ਦਿੱਤੇ, ਗੱਲ ਨਹੀਂ ਕੀਤੀ ਦੁਬਾਰਾ ਕੋਈ?
ਆਪਣੇ ਕੋਲ ਟਿਵਾਣਾ ਸਾਹਿਬ ਇਹਦੇ ਵਾਸਤੇ ਚੈੱਕ ਦੀ ਹਜੇ ਡੇਟ ਪਈ ਸੀਗੀ। ਅਸੀਂ ਸੋਚਿਆ ਸੀਗਾ ਵੀ ਚੈੱਕ ਹੋ ਸਕਦਾ ਅੱਜ ਨਾ ਪੈਸੇ ਪਾ ਦੇਵੇ ਕਿਤੇ, ਡਿਪਟੀ ਸਾਹਿਬ ਕੋਲ ਜਾ ਕੇ ਸਾਨੂੰ ਨਾ ਮੁਨਕਰ ਕਰ ਦੇਵੇ ਕਿ ਮੈਂ ਖਾਤੇ ਦੇ ਵਿੱਚ ਪੈਸੇ ਕ੍ਰੈਡਿਟ ਕਰਤੇ, ਇਹਨਾਂ ਨੇ ਚੈੱਕ ਨਹੀਂ ਲਾਇਆ।
ਹੂੰ। ਹੂੰ
ਅਸੀਂ ਉਸ ਸਮੇਂ ਦੀ ਵੇਟ ਕਰ ਰਹੇ ਸੀਗੇ ਵੀ ਉਹ ਚੈੱਕ ਦੀ ਡੇਟ ਦੇ ਵਿੱਚ ਤਾਂ ਅਸੀਂ DSP ਸਾਹਿਬ ਨੂੰ ਦੱਸੀਏ ਵੀ ਅੱਜ ਦੇਖੋ ਜੀ, ਅਸੀਂ ਇੰਨੀ ਦੇਰ ਤੱਕ ਵੇਟ ਕੀਤੀ ਆ ਕਿ ਇਹ ਅਸੀਂ ਇਹਦਾ ਖਾਤਾ ਚੈੱਕ ਕਰਦੇ ਰਹੇ, ਖਾਤੇ ਵਿੱਚ ਪੈਸੇ ਨਹੀਂ ਆਏ, ਚੈੱਕ ਡਿਸਓਨਰ ਹੋ ਗਿਆ, ਹੁਣ ਦੱਸੋ ਅਸੀਂ ਕੀ ਕਰੀਏ?
ਹੂੰ
ਉਹ ਉਸ ਸਮੇਂ ਦੀ ਵੇਟ ਕਰ ਰਹੇ ਹਾਂ ਅਸੀਂ। ਅਤੇ ਅਸੀਂ ਲਾਸਟ ਦੇ ਵਿੱਚ ਇਹੀ ਮਾਨ ਸਾਹਿਬ ਨੂੰ ਗੁਜ਼ਾਰਿਸ਼ ਕਰਾਂਗੇ ਕਿ ਇਹ ਅਵਤਾਰ ਸਿੰਘ ਹੋ ਗਿਆ, ਇਹਦੀ ਮਾਂ ਨੇ ਜਿਹਨੇ ਰਜਿਸਟਰੀ ਕਰਾਈ ਹੈ ਇਹ ਹੋ ਗਈ, ਇਹਦਾ ਪਰਿਵਾਰ ਜੋ ਕਿ ਨਵਾਬ ਅਲੀ ਸ਼ਖਸ ਨਾਂ ਦਾ ਨੁਮਾਇੰਦਾ ਹੈ, ਜੋ ਕਿ ਇਹੋ ਜਿਹੇ ਕੰਮ ਕਰਦਾ ਹੈ, ਲੋਕਾਂ ਨਾਲ ਧੋਖਾ ਧੜੀਆਂ ਦੇ ਹੋ ਗਏ, ਬਾਕੀ ਪੈਸੇ ਲੈਣ ਦੇਣ ਕਰਕੇ ਅੱਗੇ ਪਹੁੰਚਾਉਣੇ, ਅਤੇ ਉਹ ਬੰਦਿਆਂ ਨੂੰ ਸਲਾਖਾਂ ਦੇ ਪਿੱਛੇ ਅਗਰ ਮਾਨ ਸਾਹਿਬ ਸਿੱਟ ਦਿੰਦੇ ਆ ਅਤੇ ਅਸੀਂ ਕਹਿ ਦਾਂਗੇ ਜਿਵੇਂ ਇਹਨਾਂ ਨੇ ਬਿਆਨ ਦਿੱਤਾ ਕੀਤੀ ਔਰ ਕਰਨੀ ਦਾ ਫਰਕ, ਔਰ ਸਾਨੂੰ ਪਤਾ ਲੱਗ ਜਾਏਗਾ ਵੀ ਜੋ ਕਿਹਾ ਉਹ ਕੀਤਾ।
ਜੀ
ਵਾਕਿਆ ਹੀ ਅਸੀਂ ਇਹਨੂੰ ਸਰਕਾਰ ਨੂੰ ਮੰਨਾਂਗੇ, ਫਿਰ ਅਸੀਂ ਧੰਨਵਾਦ ਦੀ ਵੀਡੀਓ ਵੀ ਪਾਵਾਂਗੇ। ਲੇਕਿਨ ਇਸ ਟਾਈਮ ਅਸੀਂ ਅੱਜ ਬਹੁਤ ਜ਼ਿਆਦਾ ਹੀ ਦੁਖੀ ਹਾਂ। ਇੱਕ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ ਅਗਰ ਬੰਦੇ ਦਾ 1 ਰੁਪਈਆ ਵੀ ਇੱਧਰ ਉੱਧਰ ਹੁੰਦਾ ਤਾਂ ਬੰਦੇ ਨੂੰ ਕਿੰਨਾ ਦੁੱਖ ਲੱਗਦਾ। ਇਹ ਤੁਸੀਂ ਦੱਸੋ ਕਿ ਉਸ ਟਾਈਮ ਦੇ ਉੱਤੇ ਅਗਰ ਸਾਡੀ ਪੇਟੀ ਆ ਜਾਂਦੀ, ਇਹਦਾ ਮਤਲਬ ਸਾਨੂੰ ਕਰੋੜਾਂ ਰੁਪਈਏ ਦੇ ਕੇ ਸਾਡਾ ਮੂੰਹ ਬੰਦ ਕਰਾਇਆ ਜਾਂਦਾ।
ਹੂੰ ਹੂੰ
ਅੱਜ ਅਗਰ ਅਸੀਂ ਜਿੰਦੇ ਹਾਂ ਕਿ ਪਰਮਾਤਮਾ ਦੀ ਉਸ ਕਿਰਪਾ ਕਰਕੇ, ਅੱਜ ਸਾਡੇ ਨਾਲ ਧੋਖੇ ਹੋਏ ਨੇ। ਸਾਨੂੰ ਤਾਂ ਇੱਥੇ ਮਤਲਬ ਰੋਣਾ ਆਉਂਦਾ ਦੇਖ ਸੁਣ ਕੇ ਵੀ ਅਸੀਂ ਕੀ ਕਰੀਏ।
ਹੂੰ
ਅਸੀਂ ਦੁਬਾਰਾ ਨੌਕਰੀਆਂ ਕਰਨ ਨੂੰ, ਦੁਬਾਰਾ ਉਹ ਕਰਨ ਨੂੰ ਮਜਬੂਰ ਹੋਏ ਹਾਂ ਕਿ ਅਸੀਂ ਆਪਣਾ ਘਰ ਪਾਲਣਾ, ਕਦੇ ਆਪਣਾ ਘਰ ਚਲਾਉਣਾ, ਬੱਚਿਆਂ ਨੂੰ ਰੋਟੀ ਦੇਣੀ ਆ, ਅਤੇ ਸਾਨੂੰ ਸਨਮਾਨਿਤ ਕਰਨ ਦੀ ਜਗ੍ਹਾ ਸਰਕਾਰ ਨੇ ਦੇਖੋ ਸਾਡੇ ਧੋਖੇ ਦੀ ਉਹ ਨਹੀਂ ਕਰ ਰਹੇ। ਬਹੁਤ ਮਾੜੀ ਗੱਲ ਆ।
ਜੀ ਜੀ। ਸੋ ਬਲਜਿੰਦਰ ਸਿੰਘ ਜੀ ਨੇ, ਸਾਬਕਾ ਕਾਰਗਿਲ ਫਾਈਟਰ ਨੇ, ਫੌਜੀ ਨੇ ਇਹ, ਇਹਨਾਂ ਨੇ ਗੁਹਾਰ ਲਗਾਈ ਆ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ, ਧੋਖਾ ਹੈ ਜਿਹੜਾ ਇਹਨਾਂ ਨਾਲ ਹੋਇਆ ਏ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਉੱਚ ਅਧਿਕਾਰੀਆਂ ਤੱਕ ਪਹੁੰਚੇ, ਇਹਨਾਂ ਨੂੰ ਇਹਨਾਂ ਦਾ ਬਣਦਾ ਅਧਿਕਾਰ ਆ ਜਿਹੜਾ ਉਹ ਮਿਲੇ। ਫਿਲਹਾਲ ਜਿਹੜੇ ਦੋ ਸ਼ਖਸ ਨੇ ਜਿਨ੍ਹਾਂ ਨੇ ਵਿੱਚ ਜ਼ਿੰਮੇਵਾਰੀ ਲਿੱਤੀ ਆ ਜਾਂ ਜਿਨ੍ਹਾਂ ਨੇ ਪਲਾਟ ਵੇਚਿਆ ਸੀ, ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਅਸੀਂ ਅਵਤਾਰ ਸਿੰਘ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਨੂੰ ਪਲਾਟ ਵੇਚਿਆ ਸੀ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ।
ਫਿਲਹਾਲ ਅਵਤਾਰ ਸਿੰਘ ਨੇ ਫੋਨ ਨਹੀਂ ਚੁੱਕਿਆ। ਇੱਕ ਵਾਰ ਫੇਰ ਟਰਾਈ ਕਰਦੇ ਹਾਂ ਅਵਤਾਰ ਸਿੰਘ ਨਾਲ ਗੱਲ ਕਰਨ ਦੀ, ਜੇ ਉਹ ਫੋਨ ਚੁੱਕਦੇ ਨੇ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ
ਅਵਤਾਰ ਸਿੰਘ ਫਿਲਹਾਲ ਫੋਨ ਨਹੀਂ ਚੁੱਕ ਰਿਹਾ। ਸਾਡਾ ਪਲੇਟਫਾਰਮ ਹਮੇਸ਼ਾ ਤਿਆਰ ਆ, ਜੇ ਉਹ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਜਦ ਮਰਜ਼ੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਅਸੀਂ ਉਹਨਾਂ ਨੂੰ ਇਸ ਟਾਈਮ 'ਤੇ ਫੋਨ ਕੀਤਾ ਏ, ਉਹਨਾਂ ਨੇ ਫੋਨ ਨਹੀਂ ਚੁੱਕਿਆ। ਜਿਹੜੇ ਗਵਾਹ ਸੀਗੇ, ਜਿਨ੍ਹਾਂ ਨੇ ਜ਼ਿੰਮੇਵਾਰੀ ਲਿੱਤੀ ਆ, ਨਵਾਬ ਅਲੀ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਕੀ ਕਹਿੰਦੇ ਨੇ ਇਸ ਮਸਲੇ ਦੇ ਵਿੱਚ। ਅਤੇ ਉਹਨਾਂ ਦਾ ਨੰਬਰ ਜ਼ਰੂਰ ਇੱਕ ਵਾਰ ਟਰਾਈ ਕੀਤਾ ਜਾਊਗਾ ਲਗਾ ਕੇ, ਜੇ ਉਹ ਫੋਨ ਚੁੱਕਦੇ ਨੇ। ਸੋ ਅਵਤਾਰ ਸਿੰਘ ਨੇ ਤਾਂ ਫੋਨ ਨਹੀਂ ਚੁੱਕਿਆ, ਨਵਾਬ ਅਲੀ ਨਾਲ ਗੱਲ ਕਰਦੇ ਹਾਂ, ਉਹ ਕੀ ਕਹਿੰਦੇ ਨੇ ਇਸ ਮਸਲੇ ਦੇ ਵਿੱਚ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ।
ਫਿਲਹਾਲ ਨਵਾਬ ਅਲੀ ਵੀ ਫੋਨ ਨਹੀਂ ਚੱਕ ਰਿਹਾ, ਇੱਕ ਵਾਰ ਫਿਰ ਟਰਾਈ ਕਰਦੇ ਹਾਂ ਜੇ ਫੋਨ ਚੁੱਕਦੇ ਨੇ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ। ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
आप जिस व्यक्ति को कॉल कर रहे हैं वह उत्तर नहीं दे रहे हैं।
ਫਿਲਹਾਲ ਨਵਾਬ ਅਲੀ ਵੀ ਫੋਨ ਨਹੀਂ ਚੁੱਕ ਰਿਹਾ, ਜੋ ਜ਼ਿੰਮੇਵਾਰ ਸੀਗਾ, ਜਿਸ ਨੇ ਜ਼ਿੰਮੇਵਾਰੀ ਲਿੱਤੀ ਸੀਗੀ ਕਿ ਤੁਹਾਨੂੰ ਪੈਸੇ ਦਵਾਏ ਜਾਣਗੇ। ਉਹਨਾਂ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਆ, ਦੋ ਵਾਰ ਉਹਨਾਂ ਨੂੰ ਫੋਨ ਕੀਤਾ ਏ, ਉਹਨਾਂ ਨੇ ਵੀ ਫੋਨ ਨਹੀਂ ਚੁੱਕਿਆ। ਅਵਤਾਰ ਸਿੰਘ ਜਿਨ੍ਹਾਂ ਨੇ ਪਲਾਟ ਵੇਚਿਆ ਸੀਗਾ, ਉਹਨਾਂ ਨੂੰ ਵੀ ਫੋਨ ਕੀਤਾ, ਉਹਨਾਂ ਨੇ ਵੀ ਫੋਨ ਨਹੀਂ ਚੁੱਕਿਆ। ਕਿਉਂ ਨਹੀਂ ਫੋਨ ਚੁੱਕਿਆ, ਕੀ ਕਾਰਨ ਹੈ, ਇਹ ਤਾਂ ਹੁਣ ਉਹੀ ਦੱਸ ਸਕਦੇ ਨੇ, ਕਿਉਂਕਿ ਅਸੀਂ ਟਰਾਈ ਕਰ ਰਹੇ ਹਾਂ, ਫੋਨ ਨਹੀਂ ਚੁੱਕ ਰਹੇ। ਜੇ ਉਹ ਕੋਈ ਵੀ ਆਪਣਾ ਪੱਖ ਦੇਣਾ ਚਾਹੁੰਦੇ ਨੇ ਤਾਂ ਸਾਡਾ ਪਲੇਟਫਾਰਮ ਹਮੇਸ਼ਾ ਤਿਆਰ ਆ, ਜਦ ਮਰਜ਼ੀ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ, ਸਾਨੂੰ ਕਿਤੇ ਵੀ ਬੁਲਾ ਸਕਦੇ ਨੇ, ਅਸੀਂ ਉਹਨਾਂ ਦਾ ਪੱਖ ਵੀ ਜ਼ਰੂਰ ਸੁਣਾਂਗੇ। ਫਿਲਹਾਲ ਬਲਜਿੰਦਰ ਸਿੰਘ ਕਹਿ ਰਹੇ ਨੇ ਕਿ ਮੇਰੇ ਨਾਲ ਧੋਖਾ ਹੋਇਆ ਏ, ਪ੍ਰਸ਼ਾਸਨ ਨਹੀਂ ਕੋਈ ਕਾਰਵਾਈ ਕਰ ਰਿਹਾ ਅਤੇ ਮੈਨੂੰ ਇਨਸਾਫ ਨਹੀਂ ਮਿਲ ਰਿਹਾ। ਹੁਣ ਇਨਸਾਫ ਉਹਨਾਂ ਨੇ ਸੰਗਤ ਦੀ ਕਚਹਿਰੀ ਦੇ ਵਿੱਚੋਂ ਮੰਗਿਆ ਏ। ਇਹ ਵੀਡੀਓ ਅੱਗੇ ਤੱਕ ਸ਼ੇਅਰ ਕਰਨ ਦੀ ਗੁਹਾਰ ਆ ਜਿਹੜੀ ਉਹ ਲਗਾਈ ਆ। ਹੁਣ ਦੇਖਣਾ ਇਹ ਹੋਏਗਾ ਕਿ ਬਲਜਿੰਦਰ ਸਿੰਘ ਨੂੰ ਇਨਸਾਫ ਮਿਲਦਾ ਏ ਜਾਂ ਇੱਦਾਂ ਦੇ ਜਿਹੜੇ ਦੇਸ਼ ਦੇ ਰਾਖੇ ਨੇ, ਉਹ ਇਨਸਾਫ ਦੇ ਲਈ ਦਰ ਦਰ ਦੀਆਂ ਠੋਕਰਾਂ ਖਾਂਦੇ ਰਹਿਣਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਧੰਨਵਾਦ। ਸੋ ਨਵਾਬ ਅਲੀ ਜੀ ਦਾ ਫੋਨ ਆ ਰਿਹਾ ਸੀ, ਪਹਿਲਾਂ ਉਹਨਾਂ ਨੇ ਫੋਨ ਚੁੱਕਿਆ ਨਹੀਂ, ਅਸੀਂ ਗੱਲ ਕਰਦੇ ਹਾਂ ਉਹਨਾਂ ਨਾਲ। ਹੈਲੋ, ਹੈਲੋ।
ਹਾਂਜੀ।
ਹਾਂਜੀ ਨਵਾਬ ਅਲੀ ਜੀ, ਠੀਕ ਠਾਕ ਜੀ?
ਹਾਂਜੀ।
ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਹੇ ਹਾਂ ਜੀ, punjabi lok channel ਤੋਂ।
ਕਿੱਥੋਂ ਜੀ?
ਫਤਿਹਗੜ੍ਹ ਸਾਹਿਬ ਤੋਂ ਜੀ।
ਹਾਂਜੀ ਹਾਂ, ਟਿਵਾਣਾ ਸਾਹਿਬ।
ਭਾਜੀ, ਕਾਲ ਰਿਕਾਰਡ ਹੋ ਰਹੀ ਹੈ ਜੀ।
ਜੀ।
ਇੱਕ ਨਾ ਜੀ ਬਲਜਿੰਦਰ ਸਿੰਘ ਦਾ ਕੋਈ ਰਜਿੰਦਰਗੜ੍ਹ ਤੋਂ ਪਲਾਟ ਦਾ ਮਸਲਾ ਸੀਗਾ, ਕੋਈ ਪੈਸੇ ਵਗੈਰਾ ਪਲਾਟ 'ਚ ਕਹਿੰਦੇ ਨੇ ਫਰਾਡ ਹੋਇਆ, ਉਹ ਮਸਲਾ ਤੁਹਾਡੇ ਧਿਆਨ 'ਚ ਹੈ ਜੀ?
ਜੀ ਬਿਲਕੁਲ ਧਿਆਨ 'ਚ ਹੈ ਜੀ।
ਹਾਂਜੀ, ਉਹ ਕਿਸ ਤਰ੍ਹਾਂ ਦੇਖਦੇ ਹੋ ਜੀ? ਉਹ ਕਹਿੰਦੇ ਨਵਾਬ ਅਲੀ ਸਾਹਿਬ ਨੇ ਜ਼ਿੰਮੇਵਾਰੀ ਲੱਤੀ ਸੀਗੀ, ਪਰ ਸਾਡਾ ਮਸਲਾ ਹੱਲ ਨਹੀਂ ਹੋ ਰਿਹਾ।
ਨਿਭਾਵਾਂਗੇ।
ਕਦੋਂ ਕੁ ਤੱਕ ਹੋ ਜਾਊਗਾ ਜੀ ਇਹ?
ਵੀਰ ਨਾ ਦਰਅਸਲ ਨਾ ਮੈਂ ਕੱਲ੍ਹ ਦਾ ਗਿਆ ਹੋਇਆ ਸੀ ਬਾਹਰ ਕਿਤੇ, ਉਹਨਾਂ ਨੂੰ ਮੈਂ ਮਿਲਣਾ ਸੀ।
ਠੀਕ ਹੈ ਜੀ।
ਤੇ ਮੈਂ ਵੀਰ ਟਿਵਾਣਾ ਸਾਹਿਬ ਗਿਆ ਸੀ ਬਾਹਰ ਕਿਤੇ, ਉਹਨਾਂ ਨੂੰ ਮੇਰੀ ਗੱਲ ਵੀ ਹੋਈ ਸੀ।
ਠੀਕ ਹੈ ਜੀ, ਠੀਕ ਹੈ ਜੀ।
ਸਾਨੂੰ ਉੱਥੇ ਲੱਗੀ ਰਾਤ ਉੱਥੇ ਟਾਂਡਾ ਮੁਕੇਰੀਆਂ।
ਠੀਕ ਹੈ ਜੀ।
ਤੇ ਉੱਥੋਂ ਇਹਨਾਂ ਨੂੰ ਮੈਂ ਕਹਿੰਦੇ ਮਿਲਣਾ, ਰਾਤ ਲੇਟ ਹੋ ਗਏ ਸੀਗੇ, ਹੁਣ ਉੱਥੋਂ ਚੱਲਣਾ ਸੀ ਅੱਧੇ ਘੰਟੇ ਤੱਕ।
ਠੀਕ ਹੈ ਜੀ।
2-2.5 ਘੰਟੇ ਲੱਗ ਜਾਣੇ। ਫਿਰ ਇਹਨਾਂ ਨੂੰ ਕਿਹਾ ਸੀ ਮੈਂ ਉੱਥੇ ਆ ਜਾਊਂਗਾ ਇਹਨਾਂ ਦੇ ਪਿੰਡ ਦੇ ਨੇੜੇ, ਵੀ ਤੁਹਾਨੂੰ ਮਿਲ ਕੇ ਜਾਣਾ ਭਰਾ।
ਹਾਂਜੀ ਹਾਂਜੀ।
ਆਹ ਸੀ ਬ੍ਰਦਰ ਟਿਵਾਣਾ ਜੀ।
ਉਹੀ ਆ, ਤੁਸੀਂ ਨਾ ਵਿੱਚ ਜ਼ਿੰਮੇਵਾਰੀ ਲੱਤੀ ਵੀ ਹੈ ਜੀ, ਇਹ ਨਾ ਟੈਨਸ਼ਨ ਕਰ ਰਹੇ ਨੇ ਪੂਰਾ ਪਰਿਵਾਰ, ਤੇ ਤੁਸੀਂ ਇਹਨੂੰ ਨਾ ਕਰਕੇ ਮਸਲੇ ਦਾ ਹੱਲ ਕਰਵਾਓ ਜੀ।
ਨਹੀਂ ਨਹੀਂ ਨਹੀਂ, ਟੈਨਸ਼ਨ ਕਰਨ ਦੀ ਲੋੜ ਨਹੀਂ। ਸੁਣੋ ਮੇਰੀ, ਸੁਣੋ ਟਿਵਾਣਾ ਜੀ, ਗੱਲ ਇਹ ਆ ਬ੍ਰਦਰ, ਭਰਾ ਜੀ ਮੇਰੀ ਗੱਲ ਸੁਣੋ, ਇੱਕ ਬੇਨਤੀ ਆ ਵੀਰ ਨੂੰ।
ਤੁਹਾਡੇ ਵਰਗੇ ਜ਼ਿੰਮੇਵਾਰ ਵਿਅਕਤੀ ਉਹ ਇਹ ਮਸਲੇ ਹੱਲ ਕਰਵਾ ਸਕਦੇ ਨੇ। ਹਾਂਜੀ ਹਾਂਜੀ।
ਤੇ ਕੋਈ ਇਹ ਆਪਾਂ ਇਹਦੇ ਨਾਲ ਖੜੇ ਆ, ਸਾਡਾ ਭਰਾ ਇਹ ਵੱਡਾ, ਅਸੀਂ ਸਤਿਕਾਰ ਕਰਦੇ ਆ ਇਹਨਾਂ ਦਾ ਮਨੋਂ ਪੂਰਾ।
ਠੀਕ ਹੈ ਜੀ, ਠੀਕ ਹੈ।
ਤੇ ਇਹਨਾਂ ਦਾ ਕੰਮ ਵੀ ਕਰਾਵਾਂਗੇ ਆਪਾਂ, ਇਹ ਨਹੀਂ ਗੱਲ ਹੈ।
ਇਹਨਾਂ ਨੂੰ ਵਿਸ਼ਵਾਸ ਵੀ ਤੁਹਾਡੇ ਤੇ ਹੈ ਜੀ, ਇਹ ਕਹਿ ਰਹੇ ਨੇ ਕਿ ਤੁਸੀਂ ਉਹ ਕੰਮ ਕਰਵਾਉਂਦੇ ਹੋ।
ਨਹੀਂ, ਵਿਸ਼ਵਾਸ ਨਹੀਂ ਟੁੱਟਣ ਨਹੀਂ ਦੇਵਾਂਗੇ ਟਿਵਾਣਾ ਜੀ, ਵਿਸ਼ਵਾਸ ਨਹੀਂ ਟੁੱਟਣ ਦੇਵਾਂਗੇ ਬ੍ਰਦਰ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਹਾਂ, ਕਿੱਥੇ ਬੈਠਦੇ ਹੋ ਤੁਸੀਂ ਟਿਵਾਣਾ ਸਾਹਿਬ?
ਮੈਂ ਫਿਲਹਾਲ ਤਾਂ ਜਦੋਂ ਕੋਈ ਮਸਲਾ ਹੁੰਦਾ ਜੀ, ਜਿੱਥੇ ਵੀ ਕਾਲ ਆ ਜਾਂਦੀ ਆਲ ਪੰਜਾਬ 'ਚ ਹੁੰਦਾ ਜੀ।
ਅੱਛਾ ਅੱਛਾ ਅੱਛਾ, ਤੂੰ ਬੈਠਦੇ ਕਿੱਥੇ ਹੋ?
ਹਾਂਜੀ, ਬੈਠਦੇ ਤਾਂ ਮੈਂ ਜੀ ਪਟਿਆਲੇ ਜਾਂ ਜ਼ਿਆਦਾਤਰ ਭਾਦਸੋਂ ਹੁੰਦਾ ਜੀ।
ਭਾਦਸੋਂ ਕਿੱਥੇ ਕੁ ਬੈਠਦੇ ਹੋ?
ਭਾਦਸੋਂ ਜੀ ਆਪਣਾ OBC bank ਆ ਜਿਹੜੀ, ਪੰਜਾਬ ਨੈਸ਼ਨਲ ਬੈਂਕ ਹੈ ਜੀ, ਉਹਦੇ ਸਾਹਮਣੇ ਆ ਬਿਲਕੁਲ ਦਫ਼ਤਰ।
ਹਾਂ, ਨਰਿੰਦਰ ਜੋਸ਼ੀ ਦੇ ਕੋਲ ਨੂੰ?
ਹਾਂਜੀ ਹਾਂਜੀ, ਜੋਸ਼ੀ।
ਜੋਸ਼ੀ ਦੇ ਸਾਹਮਣੇ ਨੂੰ ਹੈ?
ਨਹੀਂ ਜੀ ਨਹੀਂ, ਬਾਜ਼ਾਰ 'ਚ ਹੈ ਜੀ, ਜੋਸ਼ੀ ਉਧਰ ਰੋਡ 'ਤੇ ਚਲਿਆ ਗਿਆ, ਮੈਂ ਬਾਜ਼ਾਰ 'ਚ ਬੈਠਦਾ।
ਤੁਸੀਂ ਉਹ ਥਾਣੇ ਵਾਲੇ ਰੋਡ ਤੇ ਹੋਵੇਂਗੇ ਹੋ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਭਾਜੀ, ਕੋਈ ਨਹੀਂ ਟਿਵਾਣਾ ਸਾਹਿਬ, ਬੜੀ ਖੁਸ਼ੀ ਹੋਈ ਗੱਲ ਕਰਕੇ ਵੀਰ ਨਾਲ। ਤੇ ਸਾਡੇ ਟਿਵਾਣਾ ਵੀ ਨੇ ਇੱਥੋਂ ਬਹਾਦਰ ਟਿਵਾਣਾ ਜੀ, ਉਹਨਾਂ ਦੇ ਵਿੱਚੋਂ ਹੀ ਹੋ ਆਪਾਂ?
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ, ਬਹਾਦਰ ਹੈਗੇ ਜੀ, ਬਹਾਦਰ ਟਿਵਾਣਾ ਜੀ, ਹਾਂਜੀ ਜਾਣਦਾ ਜੀ।
ਉਹਨਾਂ ਦੇ ਵਿੱਚੋਂ ਹੀ ਹੋ ਤੁਸੀਂ ਵੀ?
ਨਹੀਂ ਜੀ ਨਹੀਂ।
ਅੱਛਾ, ਫਿਰ ਆਪਣੀ ਰਿਹਾਇਸ਼ ਕਿੱਥੇ, ਫਤਿਹਗੜ੍ਹ ਹੀ ਹੈ?
ਹਾਂਜੀ ਹਾਂ। ਨਹੀਂ ਜੀ, ਮੇਰੀ ਰਿਹਾਇਸ਼ ਤਾਂ ਭਾਦਸੋਂ ਹੀ ਹੈ ਜੀ।
ਅੱਛਾ, ਭਾਦਸੋਂ ਹੀ, ਇੱਧਰ ਆਏ ਹੋਵੋਗੇ ਫਿਰ ਤੁਸੀਂ, ਹੈ ਜੀ?
ਮੇਰੇ ਕੋਲ ਪੂਰਾ ਏਰੀਆ ਫਤਿਹਗੜ੍ਹ ਦਾ ਮੇਰੇ ਕੋਲ ਹੈ ਜੀ, ਬਾਕੀ ਬਾਹਰ ਵੀ ਜਿੱਥੇ ਵੀ ਚੈਨਲ ਡਿਊਟੀ ਲਾਉਂਦਾ।
ਕਿਹੜਾ ਕਿਹੜਾ ਅਖਬਾਰ ਆਪਣੇ ਕੋਲ ਫਿਰ ਉਧਰ?
Punjabi lok channel ਹੈ ਜੀ।
ਬਹੁਤ ਵਧੀਆ ਗੱਲ ਹੈ ਵੀਰ, ਬਹੁਤ ਵਧੀਆ ਗੱਲ ਹੈ। ਇਹ ਫਿਰ ਕਿੱਥੇ ਤੱਕ ਜਾਂਦਾ ਹੈ?
ਹਾਂਜੀ ਹਾਂਜੀ। ਇਹ ਤਾਂ ਜੀ ਚੈਨਲ ਹੈ ਜੀ, ਜਿੱਥੇ ਤੱਕ ਤੁਸੀਂ ਦੇਖੇਂਗੇ ਉੱਥੇ ਤੱਕ ਇਹ ਵਗ ਜੂਗਾ ਜੀ, ਵਿਦੇਸ਼ਾਂ ਤੱਕ ਜਾਂਦਾ ਜੀ, ਸਾਰੇ ਜਾਂਦਾ।
ਨਹੀਂ ਨਹੀਂ ਨਹੀਂ, ਮਤਲਬ ਹੋਰ ਵੀ ਮਤਲਬ ਬ੍ਰਾਂਚਾਂ ਹੋਣਗੀਆਂ ਆਪਣੇ, ਮੈਂ ਉਹ ਪੁੱਛ ਰਿਹਾ।
ਉਹ ਤਾਂ ਜੀ ਸਾਰੇ ਬ੍ਰਾਂਚਾਂ ਹੈਗੀਆਂ ਜੀ।
ਇੱਥੇ ਵੀ ਹੈਗੀ ਆਪਣਾ ਮੁਕਤਸਰ ਵੀ ਹੈਗੀ ਕੋਈ ਬ੍ਰਾਂਚ?
ਸਾਰੇ ਹੈਗੀ ਜੀ, ਸਾਰੇ ਹੈਗੀਆਂ ਜੀ।
ਠੀਕ ਆ, ਚਲੋ ਯਾਦ ਕਰਾਂਗੇ, ਤੇਰਾ ਫੋਨ ਨੋਟ ਕਰ ਲੈਂਦਾ ਵੀਰ ਮੈਂ।
ਠੀਕ ਹੈ ਜੀ, ਠੀਕ ਹੈ।
ਓਕੇ ਭਰਾ, ਮਿਹਰਬਾਨੀ, thank you sir.
ਓਕੇ ਜੀ, ਇਹ ਕਰਾ ਦਿਓ ਜੀ ਮਸਲਾ ਹੱਲ ਕਿਉਂਕਿ।
ਮਾਂ ਗੱਲੇ ਕੋਈ ਟਵਾਣੇ ਵੀਰ, ਕੋਈ ਗੱਲ ਆ ਯਾਰ ਮੇਰੇ ਵੀਰ।
ਹਾਂਜੀ ਹਾਂਜੀ। ਓਕੇ ਜੀ, ਓਕੇ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।